इस तरह के आपने रेलवे की बात करी, आजकल ट्रेन को लेकर घटनाएं बहुत बढ़ गई हैं, इसके पीछे वजह क्या है? आपने इसकी जांच करवाई?
ਦੇਖੋ, ਇਹ ਬਹੁਤ ਇੱਕ ਸੀਰੀਅਸ ਤੁਸੀਂ ਕਮਲ ਜੀ ਇਸ਼ੂ ਚੱਕਿਆ, ਜਿਹਦੇ ਪਿੱਛੇ ਬਹੁਤ ਐਸੀਆਂ ਗੱਲਾਂ ਵੀ ਆਈਆਂ ਏ ਜਿਹੜੀਆਂ ਕਿ ਬਾਹਰ ਦੱਸਣ ਯੋਗ ਨਹੀਂ ਹੈਗੀਆਂ। ਐਸਾ ਸ਼ਰਾਰਤਾਂ ਹੋਈਆਂ ਏ ਵੀ ਜਦੋਂ ਦੀ ਮੋਦੀ ਸਾਹਿਬ ਤੀਜੀ ਵਾਰ ਬਣ ਗਏ, ਬਹੁਤ ਟਰੈਕਸ ਤੇ ਐਸੀਆਂ ਗੱਲਾਂ ਕੀਤੀਆਂ ਗਈਆਂ ਵੀ ਕੋਈ ਨਾ ਕੋਈ ਐਕਸੀਡੈਂਟ ਵਾਪਰੇ। ਤੁਸੀਂ ਹੁਣ ਕਹੋਗੇ ਫਿਰ ਇਹਦੇ ਪਿੱਛੇ ਕੌਣ ਨੇ ਲੋਕ, ਉਹ ਅੱਗੇ ਕਿਉਂ ਨਹੀਂ ਆ ਰਹੇ, ਕਿਉਂ ਨਹੀਂ ਲੈ ਕੇ ਆਉਂਦੇ? ਬੜੀਆਂ ਇਨਵੈਸਟੀਗੇਸ਼ਨ ਇਸ ਤੇ ਚੱਲ ਰਹੀਆਂ। ਕਈ ਕਈ ਜਗ੍ਹਾ ਬੜੇ ਬੜੇ ਪੱਥਰ ਰੱਖੇ ਗਏ, ਕਈ ਕਈ ਜਗ੍ਹਾ ਲੋਹੇ ਦੇ ਗਾਰਡਰ ਰੱਖੇ ਗਏ, ਕਈ ਮੈਲਾਫਾਈਡ ਇੰਟੈਂਸ਼ਨਸ ਨੇ ਜਿਹੜੀਆਂ ਉਹ ਸਾਹਮਣੇ ਆਈਆਂ ਏ। ਉਹ ਰਿਪੋਰਟ ਪੂਰੀ ਜਿਹੜੀ ਆ ਉਹ ਬਣ ਰਹੀ ਆ। ਇਹਦੇ ਵਿੱਚ ਕਿਉਂਕਿ 20,000 ਟ੍ਰੇਨ ਆ ਤਕਰੀਬਨ ਰੋਜ਼ ਚੱਲਦੀ ਆ ਤੇ ਐਸੀਆਂ ਗੱਲਾਂ ਘਟਨਾ ਵੀ ਜਿਹੜੀਆਂ ਮੂਹਰੇ ਆਈਆਂ, ਪਰ ਅਸੀਂ ਬੜੀ ਸਖਤੀ ਨਾਲ ਇਹ ਤੇ ਨਿਗਰਾਨੀ ਦਾ ਕੰਮ ਹੋ ਰਿਹਾ। ਤੇ ਤੁਸੀਂ ਦੇਖਿਆ ਆ ਕੁਛ ਇਹ ਸਰਕਾਰ ਇੱਕਦਮ ਬਣਨ ਤੋਂ ਬਾਅਦ ਇਹ ਘਟਨਾਵਾਂ ਕੁਛ ਵਧੀਆਂ ਸੀ ਤੇ ਹੁਣ ਫੇਰ ਔਨ ਟਰੈਕ ਬਿਲਕੁਲ ਕੰਮ ਚੱਲ ਪਿਆ ਏ। ਇਹਦੇ ਉੱਤੇ ਬੜੀ ਨਿਗਰਾਨੀ ਰੱਖੀ ਜਾ ਰਹੀ ਆ ਤੇ ਆ ਪਿਛਲੇ ਡੇਢ ਮਹੀਨੇ 'ਚ ਤੁਸੀਂ ਦੇਖੋਗੇ ਜਿਹੜਾ ਇੱਕ ਦੋ ਐਸੇ ਹਾਦਸੇ ਹੋਏ ਸੀ, ਉਹ ਵੀ ਬਿਲਕੁਲ ਆਨਲਾਈਨ ਜਿਹੜਾ ਹੈ ਉਹ ਸੁਧਾਰ ਲਏ ਗਏ।
अच्छा, पंजाब इस तरह के आपने रेलवे की बात करी, आजकल ट्रेन को लेकर घटनाएं बहुत बढ़ गई हैं, इसके पीछे वजह क्या है? आपने इसकी जांच करवाई?
ਦੇਖੋ, ਇਹ ਬਹੁਤ ਇੱਕ ਸੀਰੀਅਸ ਤੁਸੀਂ ਕਮਲ ਜੀ ਇਸ਼ੂ ਚੱਕਿਆ, ਜਿਹਦੇ ਪਿੱਛੇ ਬਹੁਤ ਐਸੀਆਂ ਗੱਲਾਂ ਵੀ ਆਈਆਂ ਏ ਜਿਹੜੀਆਂ ਕਿ ਬਾਹਰ ਦੱਸਣ ਯੋਗ ਨਹੀਂ ਹੈਗੀਆਂ। ਐਸਾ ਸ਼ਰਾਰਤਾਂ ਹੋਈਆਂ ਏ ਵੀ ਜਦੋਂ ਦੀ ਮੋਦੀ ਸਾਹਿਬ ਤੀਜੀ ਵਾਰ ਬਣ ਗਏ, ਬਹੁਤ ਟਰੈਕਸ ਤੇ ਐਸੀਆਂ ਗੱਲਾਂ ਕੀਤੀਆਂ ਗਈਆਂ ਵੀ ਕੋਈ ਨਾ ਕੋਈ ਐਕਸੀਡੈਂਟ ਵਾਪਰੇ। ਤੁਸੀਂ ਹੁਣ ਕਹੋਗੇ ਫਿਰ ਇਹਦੇ ਪਿੱਛੇ ਕੌਣ ਨੇ ਲੋਕ, ਉਹ ਅੱਗੇ ਕਿਉਂ ਨਹੀਂ ਆ ਰਹੇ, ਕਿਉਂ ਨਹੀਂ ਲੈ ਕੇ ਆਉਂਦੇ? ਬੜੀਆਂ ਇਨਵੈਸਟੀਗੇਸ਼ਨ ਇਸ ਤੇ ਚੱਲ ਰਹੀਆਂ। ਕਈ ਕਈ ਜਗ੍ਹਾ ਬੜੇ ਬੜੇ ਪੱਥਰ ਰੱਖੇ ਗਏ, ਕਈ ਕਈ ਜਗ੍ਹਾ ਲੋਹੇ ਦੇ ਗਾਰਡਰ ਰੱਖੇ ਗਏ, ਕਈ ਮੈਲਾਫਾਈਡ ਇੰਟੈਂਸ਼ਨਸ ਨੇ ਜਿਹੜੀਆਂ ਉਹ ਸਾਹਮਣੇ ਆਈਆਂ ਏ। ਉਹ ਰਿਪੋਰਟ ਪੂਰੀ ਜਿਹੜੀ ਆ ਉਹ ਬਣ ਰਹੀ ਆ। ਇਹਦੇ ਵਿੱਚ ਕਿਉਂਕਿ 20,000 ਟ੍ਰੇਨ ਆ ਤਕਰੀਬਨ ਰੋਜ਼ ਚੱਲਦੀ ਆ ਤੇ ਐਸੀਆਂ ਗੱਲਾਂ ਘਟਨਾ ਵੀ ਜਿਹੜੀਆਂ ਮੂਹਰੇ ਆਈਆਂ, ਪਰ ਅਸੀਂ ਬੜੀ ਸਖਤੀ ਨਾਲ ਇਹ ਤੇ ਨਿਗਰਾਨੀ ਦਾ ਕੰਮ ਹੋ ਰਿਹਾ। ਤੇ ਤੁਸੀਂ ਦੇਖਿਆ ਆ ਕੁਛ ਇਹ ਸਰਕਾਰ ਇੱਕਦਮ ਬਣਨ ਤੋਂ ਬਾਅਦ ਇਹ ਘਟਨਾਵਾਂ ਕੁਛ ਵਧੀਆਂ ਸੀ ਤੇ ਹੁਣ ਫੇਰ ਔਨ ਟਰੈਕ ਬਿਲਕੁਲ ਕੰਮ ਚੱਲ ਪਿਆ ਏ। ਇਹਦੇ ਉੱਤੇ ਬੜੀ ਨਿਗਰਾਨੀ ਰੱਖੀ ਜਾ ਰਹੀ ਆ ਤੇ ਆ ਪਿਛਲੇ ਡੇਢ ਮਹੀਨੇ 'ਚ ਤੁਸੀਂ ਦੇਖੋਗੇ ਜਿਹੜਾ ਇੱਕ ਦੋ ਐਸੇ ਹਾਦਸੇ ਹੋਏ ਸੀ, ਉਹ ਵੀ ਬਿਲਕੁਲ ਆਨਲਾਈਨ ਜਿਹੜਾ ਹੈ ਉਹ ਸੁਧਾਰ ਲਏ ਗਏ।
अच्छा, पंजाब।